ਕੌਣ ਹਾਂ? ਇਹ ਜੀਵਨ ਕਿਉਂ ਹੈ? ਕੀ ਮੈਂ ਸਿਰਫ ਇਸਤਰੀ ਹਾਂ? ਕੀ ਮੈਂ ਸਿਰਫ ਮਰਦ ਹਾਂ? ਕੀ ਮੈਂ ਸਿਰਫ ਹੀਜੜਾ? ਬਸ ਹੋਰ ਮੇਰੀ ਇਸ ਦੁਨੀਆ ਤੇ ਕੋਈ ਅਰਥ ਨਹੀਂ। ਫੇਰ ਤੁਹਾਡੀ ਆਤਮਾ ਤੱਕ ਪਹੁੰਚ ਹੋਏਗੀ। ਅੱਛਾ ਅੱਛਾ ਅੱਛਾ, ਆ ਕੀ ਬੈਠਾ ਹੈ, ਇਹ ਕੀ ਬੈਠਾ ਹੈ, ਤੂੰ ਕੌਣ ਹੈ ਬਈ? ਅੱਜ ਤੱਕ ਤਾਂ ਮੈਂ ਆਪਣੇ ਦਿਮਾਗ ਨਾਲ ਚੱਲਿਆ, ਵਿਵੇਕੀ ਬਣ ਕੇ ਚੱਲਿਆ, ਮੈਂ ਤਾਂ ਆਪਣੇ ਮਨ ਦੀ ਸੁਣੀ। ਮਨ ਕਹਿੰਦਾ ਤੰਬਾਕੂ ਖਾ ਲਾ, ਤੰਬਾਕੂ ਖਾ ਲਿਆ। ਮਨ ਕਹਿੰਦਾ ਸ਼ਰਾਬ ਪੀ ਲੈ, ਸ਼ਰਾਬ ਪੀ ਲਈ। ਮਨ ਕਹਿੰਦਾ ਵਿਆਹ ਕਰ ਲੈ, ਵਿਆਹ ਕਰ ਲਿਆ। ਮਨ ਕਹਿੰਦਾ ਬੱਚੇ ਕਰ ਲੈ, ਬੱਚੇ ਕਰ ਲੈ। ਮਨ ਕਹਿੰਦਾ ਇੱਥੇ ਉਹ ਕਰ ਲੈ, ਸਭ ਕਰ ਲਿਆ। ਮੈਂ ਤਾਂ ਮਨ ਮੁਤਾਬਕ ਚੱਲਿਆ, ਤੂੰ ਕੌਣ ਬੈਠਾ ਹੈ? ਉੱਥੋਂ ਦਿਖਿਆ ਕਿ ਇਹ ਕੌਣ ਹੈ ਬਈ? ਅੱਛਾ, ਇਹ ਤਾਂ ਇਹਦੇ ਵਿੱਚ ਵੀ ਹੈ, ਇਹ ਉਹਦੇ ਵਿੱਚ ਵੀ ਹੈ, ਇਹ ਸਭ ਦੇ ਵਿੱਚ ਬੈਠਾ ਹੈ। ਜਿੱਥੇ ਜਿੱਥੇ ਦੇਖਾਂ ਪਰਮਾਤਮਾ ਦਿਖੇ। ਔਰੰਗਜ਼ੇਬ ਦੇ ਵਿੱਚ ਵੀ ਪਰਮਾਤਮਾ ਆਇਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕੀ ਕਿਹਾ? ਔਰੰਗਜ਼ੇਬ, ਅੱਜ ਵੀ ਜੇ ਖਾਲਸੇ ਪੰਥ ਤੋਂ ਮਾਫੀ ਮੰਗ ਲੈ, ਸਵਰਗ ਦਾ ਰਾਜ ਦੇ ਦੇਣਾ। ਪੁੱਤ ਸ਼ਹੀਦ ਕਰਾ ਕੇ ਸਾਡੇ ਘਰਦਿਆਂ ਨੂੰ ਕੋਈ ਗਾਲ ਕੱਢ ਜੇ ਨਾ, ਗਾਲ ਵੱਢ ਦਿੰਦੇ ਆ। ਮੇਰੇ ਪਾਤਸ਼ਾਹ ਕਹਿੰਦੇ ਕਰ ਦੂੰਗਾ ਮਾਫ਼, ਮੇਰੇ ਪੁੱਤਾਂ ਤੋਂ ਮਾਫੀ ਮੰਗ। ਜੀਸਸ ਕ੍ਰਾਈਸਟ, ਜੀਸਸ ਕ੍ਰਾਈਸਟ ਨੂੰ ਕਹਿੰਦੇ ਕਹਿੰਦੇ ਜੇ ਕੋਈ ਗਲਤੀ ਕਰੇ, ਤੁਹਾਡੇ ਨਾਲ ਧੋਖਾ ਕਰੇ, ਕੀ ਕਰੋ? ਕਹਿੰਦੇ ਸੱਤ ਵਾਰ ਮਾਫ ਕਰ ਦਿਓ। ਕਹਿੰਦੇ ਅੱਠਵੀਂ ਵਾਰ ਗਲਤੀ ਕਰੇ, ਸਤੱਤਰ ਵਾਰ ਮਾਫ ਕਰ ਦਿਓ। ਕਹਿੰਦੇ ਅਠੱਤਰਵੀਂ ਵਾਰ ਮਾਫੀ ਜੇ ਗਲਤੀ ਕਰੇ, ਕਹਿੰਦੇ ਸੱਤ ਸੌ ਸਤੱਤਰ ਵਾਰ ਮਾਫ ਕਰ ਦਿਓ। ਕਹਿੰਦੇ ਸੱਤ ਸੌ ਸਤੱਤਰ ਵਾਰ ਕੋਈ ਗਲਤੀ ਕਰੇ, ਕਹਿੰਦੇ ਸੱਤ ਹਜ਼ਾਰ ਸੱਤ ਸੌ ਸਤੱਤਰ ਵਾਰ ਮਾਫ ਕਰ ਦਿਓ। ਕਹਿੰਦੇ ਸੱਤ ਹਜ਼ਾਰ ਸੱਤ ਸੌ ਸਤੱਤਰ ਤੋਂ ਵੱਧ ਗਲਤੀ ਕਰ ਦੇਵੇ, ਕਹਿੰਦੇ ਸੱਤ ਲੱਖ ਸੱਤ ਸੌ ਸੱਤ ਹਜ਼ਾਰ ਸੱਤ ਸੌ ਸਤੱਤਰ ਵਾਰ। ਕਹਿੰਦੇ ਮਤਲਬ ਕਿਸੇ ਦਾ ਗੁੱਸੇ ਨਾਲ ਵੀ? ਕਹਿੰਦੇ ਨਹੀਂ, ਜੀਸਸ ਕ੍ਰਾਈਸਟ ਨੂੰ ਆਪਾਂ ਬਹੁਤ ਹਲਕਾ ਲੈਂਦੇ ਹਾਂ, ਉਹ ਵੀ ਆਪਦੇ ਸਮੇਂ ਦਾ ਭਗਤ ਹੋਇਆ। ਇਹ ਤਾਂ ਆਪਣੇ ਵਾਲੇ ਹੱਲੇ ਹੱਲਾ ਲੈ ਕੇ ਪਿੱਛੇ ਪੈ ਜਾਂਦੇ ਨੇ, ਉਹ ਏਡੇ ਏਡੇ ਉਹ ਕਰਦੇ। ਮੈਂ ਤਾਂ ਕਹਿਣਾ ਚੰਗੇ ਨੇ, ਉਹਦੇ ਧਰਮ ਨੂੰ ਤਾਂ ਸਪੋਰਟ ਕਰਦੇ ਨੇ। ਸਾਡੇ ਵਰਗਿਆਂ ਨੂੰ ਦੇਖੋ ਗੁਰਮੁਖ ਪਿਆਰਿਓ, ਅੱਜ ਸਟੇਜ ਤੇ ਮੇਰਾ ਦਿਲ ਕੀਤਾ ਬੋਲਣ ਦਾ, ਮੈਂ ਅੱਜ ਤੱਕ ਨਹੀਂ ਇਹ ਗੱਲ ਕਹੀ। ਬੀਟੈਕ, ਐਮਟੈਕ, ਪੀਐਚਡੀ ਕਰਕੇ ਲਗਭਗ ਇੰਡੀਆ ਦੀ ਬਹੁਤ ਮੇਜਰ ਸਟੇਟਸ ਦੇ ਵਿੱਚ ਨੋਇਡਾ, ਗੁੜਗਾਉਂ, ਦਿੱਲੀ, ਫਿਰ ਬੈਂਗਲੌਰ, ਮਹਾਰਾਸ਼ਟਰ, ਮੁੰਬਈ, ਇਹ ਸਾਰੇ ਥਾਵੇਂ ਜੌਬਸ ਕਰਕੇ ਬਹੁਤ ਵਧੀਆ ਪੈਕੇਜ ਛੱਡ ਕੇ ਮੈਂ ਕਿਹਾ ਨਹੀਂ, ਮੈਂ ਜੇ ਕੁਝ ਸਮਝਿਆ ਮੈਂ ਦੁਨੀਆ ਨੂੰ ਸਮਝਾਉਂ। ਮੈਂ ਬਹੁਤ ਸਹੀ ਸੋਚ ਲੈ ਕੇ ਉਤਰਿਆ ਸੀ, ਕਿਸੇ ਨੇ ਕਦਰ ਨਹੀਂ ਕਰੀ। ਮੈਂ ਫਿਰ ਟਿਕ ਕੇ ਬੈਠ ਗਿਆ। ਮੈਂ ਜਿੱਥੇ ਬੁਲਾਉਣਗੇ ਲੈ ਲਾਂਗੇ, ਲਫਾਫਾ ਫੜ ਕੇ ਘਰੇ ਆ ਜਾਂਗੇ, ਬਸ ਗੱਲ ਖਤਮ।
ਕਿਉਂ? ਕਿਉਂ ਇੱਕ ਕੀਰਤਨੀਏ ਨੂੰ, ਇੱਕ ਪ੍ਰਚਾਰਕ ਨੂੰ, ਇੱਕ ਧਾਰਮਿਕ ਇਨਸਾਨ ਨੂੰ ਲਿਫਾਫੇ ਵੱਲ ਦੇਖਣਾ ਪੈ ਰਿਹਾ ਹੈ? ਕਿਉਂਕਿ ਉਸ ਦੀ ਮਾਇਆ ਦੀ ਤ੍ਰਿਪਤੀ ਅੰਦਰੋਂ ਨਹੀਂ ਹੋਈ। ਕਿਉਂ? ਜਿਹੜੀ ਕਥਾ ਸੁਣਾਈ ਸੀ ਪਹਿਲਾਂ, ਉਸ ਨੇ ਲਕਸ਼ਮੀ ਨੂੰ ਮੁੜ ਮੁੜ ਦੇਖਿਆ ਤਦ ਉਹਦੇ ਪਿੱਛੇ ਨਹੀਂ ਆਈ। ਜੇ ਅੱਜ ਸਿੱਖ ਕੌਮ ਦੇ ਵਿੱਚ ਵੱਡੇ ਵੱਡੇ ਸਤਸੰਗ ਨਹੀਂ ਹੋ ਰਹੇ, ਇਹਦਾ ਮਤਲਬ ਬਾਜੇ ਤੇ ਬੈਠੇ ਅਸੀਂ ਕਿਹਦੇ ਬਾਰੇ ਸੋਚ ਰਹੇ ਹਾਂ? ਮਾਇਆ ਬਾਰੇ, ਪੈਸੇ ਬਾਰੇ। ਪਿਆਰਿਓ, ਫਿਰ ਕੀ ਹੋਇਆ? ਕਹਿੰਦੇ ਮਾਇਆ ਦੀ ਤ੍ਰਿਪਤੀ ਕਰਨੀ, ਮਾਇਆ ਤੋਂ ਰਜਣਾ। ਕਿਵੇਂ ਰਜਿਆ ਜਾਏ? ਇਹ ਸ੍ਰਿਸ਼ਟੀ ਵਿੱਚ ਮੈਂ ਕੌਣ ਹਾਂ, ਮੇਰੀ ਅਵਸਥਾ ਕੀ ਹੈ, ਕਿਸ ਤਰੀਕੇ ਮੈਂ ਇੱਕ ਹੋ ਸਕਦਾ ਹਾਂ? ਬਾਬਾ ਅਜੋਨੀ ਜੀ ਆਪਣੇ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਸੰਗਤ ਦੀ ਸੇਵਾ ਵਿੱਚ ਪਹੁੰਚ ਚੁੱਕੇ ਹਨ। ਦਾਸ ਤੋਂ ਅਗਲਾ ਸਮਾਂ ਇਹਨਾਂ ਦਾ ਹੈ, ਕਰੀਬਨ ਪੰਜ ਦਸ ਮਿੰਟ ਦਾ ਸਮਾਂ ਹੋਰ ਹੈ, ਉਸ ਤੋਂ ਬਾਅਦ ਸਮਾਪਤੀਆਂ ਵੱਲ ਵਧਦੇ। ਹਾਂਜੀ, ਜੀਸਸ ਕ੍ਰਾਈਸਟ ਨੇ ਬਾਈਬਲ ਵਿੱਚ ਲਿਖਿਆ ਕਿ ਕਿਸੇ ਤੋਂ ਗੁੱਸੇ ਨਹੀਂ ਹੋਣਾ, ਹਰ ਕਿਸੇ ਨੂੰ ਮਾਫ ਕਰ ਦਿਓ। ਮਾਫ ਅਸੀਂ ਕਿਸੇ ਦੀ ਗਲਤੀ ਨੂੰ ਨਹੀਂ ਕਰਨਾ, ਅਸੀਂ ਕਿਸੇ ਨੂੰ ਮਾਫ ਤਾਂ ਕਰਨਾ ਹੈ ਤਾਂ ਕਿ ਕਿਸੇ ਨੂੰ ਮਾਫ ਕਰਕੇ ਅਸੀਂ ਆਪਣੇ ਆਪ ਦੀ ਸੰਤੁਸ਼ਟੀ ਕਰ ਸਕੀਏ, ਅਸੀਂ ਰੱਜ ਸਕੀਏ, ਸਾਡੇ ਅੰਦਰ ਰੱਜ ਆ ਸਕੇ। ਮਹਾਰਾਜ ਉੱਪਰ ਹੀ ਆ ਜਾਂਦੇ ਬਾਬਾ ਜੀ। ਹਾਂਜੀ, ਸੱਜ ਜਾਓ, ਸੱਜ ਜਾਓ, ਸੱਜ ਜਾਓ, ਸੱਜ ਜਾਓ, ਸੱਜ ਜਾਓ, ਸੱਜ। ਜੀਸਸ ਕ੍ਰਾਈਸਟ ਨੇ ਫਿਰ ਲਿਖਿਆ ਬਾਈਬਲ ਦੇ ਵਿੱਚ, ਕਹਿੰਦੇ।